ਬੱਕਰੀਆਂ ਬਹੁਤ ਟਾਈਮ ਹੋ ਗਿਆ, ਪਹਿਲਾਂ ਬਾਪੂ ਜੀ ਚਾਰਦੇ ਤੇ, ਹੁਣ ਸਾਡੀ ਉਮਰ ਦੇਖ ਲਓ ਕਿੰਨੀ ਹੋ ਗਈ।
ਅੱਛਾ ਜੀ। ਸੰਗ ਸ਼ਰਮ ਤਾਂ ਨਹੀਂ ਕੋਈ ਜ਼ਿਮੀਂਦਾਰ ਹੋਗੇ ਵੀ ਕਿਵੇਂ?
ਨਾ ਜੀ ਨਾ, ਨਾ ਭੋਰਾ ਨਹੀਂ।
ਪੋਰਾ ਨਹੀਂ ਹੈਗੀ,
ਮੈਂ ਦੇਖੋ ਜੀ, ਇਹ ਕੰਮ ਹੈ ਆਪਣਾ।
ਕੰਮ ਆ ਇਹ।
ਹਾਂ
ਜ਼ਮੀਨ ਥੋੜੀ ਆ ਨਾ ਬਾਬਾ।
ਹਾਂ, ਥੋੜ੍ਹੀ ਕਰਕੇ ਤਾਂ ਇਹ ਰੱਖੀ ਹੈ।
ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਹ ਠੀਕ ਠਾਕ ਮੈਂ। ਦੋਸਤੋ ਖੜਿਆਂਗੇ ਲੌਂਗੋਵਾਲ Bakra Mandi ਦੇ ਵਿੱਚ, ਆਪਣੇ ਕੋਲੇ ਜਗਦੀਪ ਬਾਈ ਹੋਊਗਾ, ਗੱਲਬਾਤ ਕਰ ਦਿਆਂਗੇ ਮੰਡੀ ਦੇ ਬਾਰੇ। ਜਗਦੀਪ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਬਾਈ ਜੀ, ਦੱਸੋ ਪਹਿਲਾਂ ਤਾਂ ਮੰਡੀ ਬਾਰੇ ਦੱਸੋ ਜੀ ਹੁਣ।
ਮੰਡੀ ਬਾਈ ਜੀ ਲੌਂਗੋਵਾਲ ਮੰਡੀ ਹੈ ਜਿਹੜੀ, ਇਹ ਮਹੀਨੇ ਦੇ ਵਿੱਚ ਤਿੰਨ ਵਾਰ ਲੱਗਦੀ ਹੈ ਜੀ, ਤਿੰਨ ਤਰੀਕ, ਤੇਰਾਂ ਤਰੀਕ ਤੇ ਛੱਬੀ ਤਰੀਕ।
ਤਿੰਨ, ਤੇਰਾਂ ਤੇ ਛੱਬੀ ਤਰੀਕ ਨੂੰ।
ਹਾਂ, ਆਹ ਤੁਸੀਂ ਦੇਖੋ, ਇੱਥੋਂ ਹੀ ਸ਼ੁਰੂ ਕਰ ਦਿਓ ਤੁਸੀਂ। ਦੇਖੋ ਵਧੀਆ ਦੇਸੀ ਮੁਰਗੇ, ਬੱਕਰੇ, ਦੇਸੀ ਆਂਡੇ ਵੀ ਆਉਂਦੇ ਨਾਲ, ਤੇ ਨਾਲ ਰਾਜੂ ਵੀ ਆਉਂਦਾ ਵਿਕਣ ਵਾਸਤੇ, ਤੇ ਸਾਰੇ ਤਰ੍ਹਾਂ ਦੇ ਜਾਨਵਰ ਆਉਂਦੇ ਆ, ਖੁਰਲੀਆਂ, nira, ਸਭ ਕੁਝ ਆਉਂਦਾ, ਯਾਨੀ ਕਿ ਜਿੰਨਾ।
ਹਾਂਜੀ ਹਾਂਜੀ ਹਾਂਜੀ। ਰੱਜ ਵੇਚਣ ਵਾਸਤੇ ਆਉਂਦਾ ਜੀ? ਠੀਕ ਹੈ। ਹਾਂਜੀ, ਸਭ ਕੁਝ ਮਿਲਦਾ, ਸਹੀ ਗੱਲ ਆ ਬਾਈ। nira ਵੀ ਉਰੇ ਹੁੰਦਾ ਬਾਈ, ਗਵਾਰੀ ਦਾ, ਮੂੰਗੀ ਦਾ ਤੇ ਮੂੰਗਫਲੀ ਆ ਰਹੀ ਹੁਣ ਜ਼ਿਆਦਾ ਹਨਾ।
ਹਾਂਜੀ ਹਾਂ, ਮੂੰਗਫਲੀ ਦਾ nira ਅੱਜ ਕੱਲ੍ਹ ਬਹੁਤ ਵਧੀਆ ਚੱਲ ਰਿਹਾ, ਕਿਉਂਕਿ ਪਸ਼ੂ ਨੂੰ ਤੁਸੀਂ ਗ੍ਰੀਨ ਫੂਡ ਜਿੰਨਾ ਮਰਜ਼ੀ ਦਿਓ, ਪਰ ਡਰਾਈ ਜ਼ਰੂਰ ਦੇਣਾ ਪਊਗਾ ਤੁਹਾਨੂੰ, ਸੁੱਕਾ ਦੇਣਾ ਹੀ ਪਊ, ਚਾਹੇ ਮੂੰਗਫਲੀ ਦਾ ਦਿਓ।
ਹਾਂਜੀ, ਡਰਾਈ ਦੇਣਾ ਪਊਗਾ। ਹਾਂਜੀ, ਠੀਕ ਆ ਜੀ।
ਮੂੰਗਫਲੀ ਵਾਲੇ ਦੇ ਵਿੱਚ ਪ੍ਰੋਟੀਨ ਵਧੀਆ, ਮੂੰਗਫਲੀ ਦਾ nira ਬਹੁਤ ਜ਼ਰੂਰੀ ਆ ਅੱਜ ਕੱਲ੍ਹ।
ਹੂੰ,
ਅੱਜ ਕੱਲ੍ਹ ਤੁਸੀਂ ਜਿੰਨਾ ਵੀ ਸੱਜਣਾ ਨੂੰ ਬੇਨਤੀ ਆ ਵੀ ਬੱਕ ਹਾਂ, ਬੱਕਰੀ ਪਾਲਣ ਕਰਦੇ ਆ, ਨਾਲ ਮੱਖਣ ਗਰਾਸ ਬੀਜੋ।
ਦਿਖਾਈਏ ਆਪਾਂ nira ਮਾੜਾ ਜਿਹਾ ਨਾ, ਮੱਖਣ ਗਰਾਸ ਏ।
ਮੱਖਣ ਗਰਾਸ ਬਹੁਤ ਵਧੀਆ ਡਾਈਟ ਆ।
ਹਾਂਜੀ,
ਜੇ ਤੁਸੀਂ ਮੱਖਣ ਗਰਾਸ ਬੀਜ ਲਓਗੇ ਤਾਂ ਸ਼ਾਇਦ ਤੁਹਾਨੂੰ ਬਾਹਲਾ ਜ਼ਿਆਦਾ ਕੋਈ ਫੀਡ ਵੱਲਾ ਪਾਉਣ ਦੀ ਲੋੜ ਨਹੀਂ, ਇੰਨਾ ਵਧੀਆ ਉਹਦੇ ਵਿੱਚ ਸੋਰਸਸ ਨੇ।
ਹੂੰ, ਠੀਕ ਆ। ਉਹਦੇ ਕਟਾਈਆਂ ਆਉਂਦੇ ਨੇ ਵਾਰ ਵਾਰ ਜਾਂ ਫਿਰ ਕਿਵੇਂ?
ਹਾਂ ਬਿਲਕੁਲ ਜੀ, ਉਹਦੀਆਂ ਹੁੰਦੀਆਂ ਤੁਹਾਡੇ ਸਾਰੇ ਆ ਜੀ, ਉਹ ਤਾਂ ਦਸ ਕਟਾਈਆਂ ਵੀ ਦੇ ਦੂ, ਅੱਠ ਤੋਂ ਦਸ।
ਦਸ ਕਟਾਈਆਂ ਵੀ ਦੇ ਦੂੰ ਹੈਂ।
ਹਾਂ, ਤੁਹਾਡੇ ਤੇ ਡਿਪੈਂਡ ਹੈਗਾ।
ਠੀਕ ਆ।
ਹੁਣ ਜਿਵੇਂ ਆਹ ਦੇਖੋ ਤੁਸੀਂ ਮੂੰਗਫਲੀ ਦਾ nira, ਲੌਂਗੋਵਾਲ ਮੰਡੀ ਜਿਹੜੀ ਤਿੰਨ ਤੇਰਾਂ ਛੱਬੀ ਨੂੰ ਆ, ਇੱਥੇ ਮੁੰਡਾ ਆਉਂਦਾ ਰੁਲਦੂ ਨੀਰੇ ਵਾਲਾ,
ਹਾਂ ਏ, ਹਾਂ ਏ, ਹਾਂ ਏ। ਤੇ ਮੂੰਗਫਲੀ ਦਾ nira ਆਉਂਦਾ ਦੇਖ ਸਕਦੇ ਹੋਗੇ, ਸਾਫ਼ nira ਨਾ ਬਿਲਕੁਲ ਹੀ।
ਠੀਕ ਹੈ ਜੀ। ਆ ਸਾਫ nira. ਮੈਂ ਫੀਡ ਦੀ ਗੱਲ ਕਿਉਂ ਕਰਦਾ, ਦੇ ਆਹ ਦੇਖ TARSEM ਬਾਈ, ਜਿਵੇਂ ਹੁਣ ਇਹ ਆਹ ਆਪਾਂ ਮੂੰਗਫਲੀ ਕੱਢ ਲਈ, ਇਹਦੇ ਵਿੱਚ ਗਿਰੂ ਛੋਟਾ ਵੱਡਾ ਲਾਜ਼ਮੀ ਹੋਊਗਾ, ਠੀਕ ਹੈ ਜੀ।
ਹਾਂ, ਹੂੰ,
ਆਹ ਦੇਖੋ, ਇਹ ਆ ਦੋ ਗਿਰੂ ਨਿਕਲੇ, ਇਹ ਪ੍ਰੋਟੀਨ ਹੀ ਆ।
ਹਾਂ, ਸਹੀ ਗੱਲ, ਪ੍ਰੋਟੀਨ ਹੈ।
ਤਾਂ ਆਪਾਂ ਨੂੰ ਮੰਨ ਕੇ ਚੱਲੋ ਵੀ ਜ਼ਿਆਦਾ ਹੁਣ ਅੱਜ ਕੱਲ੍ਹ ਜਿਵੇਂ nira ਤਾਜ਼ਾ ਬਹੁਤ ਕੰਮ ਕਰਦਾ ਇਹ, ਠੀਕ ਹੈ ਜੀ।
ਠੀਕ ਹੈ ਜੀ। ਹੂੰ,
ਬਾਕੀ ਜਿੰਨਾ ਭਰਾਵਾਂ ਨੇ ਫਾਰਮ ਕਰਨਾ ਉਹ ਤੁਸੀਂ ਲੌਂਗੋਵਾਲ ਮੰਡੀ ਤੇ ਆਓ, ਤੁਹਾਨੂੰ ਕੁਆਲਿਟੀ ਦੇ ਜਾਨਵਰ ਮਿਲਣਗੇ, ਬੱਕਰੀਆਂ ਬੱਕਰੇ।
ਹਾਂ ਜੀ, ਹੂੰ, ਸਹੀ ਗੱਲ ਆ ਬਈ, ਦੇਖ ਸਕਦੇ ਹੋ ਤੂੰ।
ਹੁਣ ਯਾਨੀ ਕਿ ਥੋੜ੍ਹਾ ਸੀਜ਼ਨ ਚੱਲ ਰਿਹਾ, ਥੋੜ੍ਹਾ ਜਿਹਾ ਰਸ਼ ਘੱਟ ਹੈ, ਆਹ ਦਸ ਦਿਨਾਂ ਤੱਕ ਸੀਜ਼ਨ ਹੈ ਜਿਹੜਾ ਉਹ ਬਹੁਤ ਜ਼ਿਆਦਾ ਨਿਪਟ ਜੂਗਾ।
ਹਾਂ ਜੀ, ਹੂੰ, ਆ ਜਾਓ।
ਬੱਕਰੀ ਫਾਰਮ ਕਰਨ ਲਈ ਤੁਸੀਂ ਲੌਂਗੋਵਾਲ ਮੰਡੀ ਤੇ ਸੰਪਰਕ ਕਰੋ।
ਸਹੀ ਗੱਲ ਹੈ। ਹੂੰ, ਸਹੀ ਗੱਲ ਆ ਬਈ। ਲੈ ਵੀ ਉਰੇ ਦੇਖ ਸਕਦੇ ਹੋ ਖੁਰਲੀਆਂ ਵੀ ਆਉਂਦੇ ਨੇ ਬਈ, ਜੇ ਕੋਈ ਮੇਰਾ ਵੀਰ ਨਾ ਖੁਰਲੀਆਂ ਲੈਣੀਆਂ ਚਾਹੁੰਦਾ ਤਾਂ ਉਹ ਵੀ ਆਉਂਦਾ ਗਾ, ਤੇ ਆਹ ਗਾਨੀਆਂ ਵੀ ਆਉਂਦੀਆਂ ਨੇ ਨਾ, ਸ਼ਿੰਗਾਰ ਨਾ ਬਈ।
ਹਾਂ, ਇਹ ਵੀ ਸ਼ਿੰਗਾਰ ਆ ਬਾਈ ਜੀ ਇੱਕ ਬੱਕਰੀਆਂ ਦਾ, ਇੱਕ ਨਸ਼ਾ ਹੈਗਾ। ਬੱਕਰੀ ਪਾਲਣ ਬਹੁਤ ਸੋਹਣਾ ਧੰਦਾ ਹੈਗਾ, ਬਹੁਤ ਹੀ ਘੈਂਟ ਕਿੱਤਾ ਹੈਗਾ, ਠੀਕ ਹੈ ਜੀ।
ਹੂੰ, ਸਹੀ ਗੱਲ ਆ। ਹੂੰ,
ਬੱਕਰੀ ਨੂੰ ਕੋਈ ਵੱਡਾ ਸਾਧਨ ਲਿਆਉਣ ਦੀ ਲੋੜ ਨਹੀਂ, ਤੁਸੀਂ ਚਾਹੇ ਮੋਟਰਸਾਈਕਲ ਤੇ ਧਰ ਕੇ ਵੇਚ ਜਾਓ, ਠੀਕ ਹੈ।
ਸਹੀ ਗੱਲ ਆ, ਸਹੀ ਗੱਲ ਆ।
ਜਾਂ ਤੁਸੀਂ ਜਦੋਂ ਵੀ ਤੁਹਾਨੂੰ ਕੋਈ ਪੈਸੇ ਦੀ ਜ਼ਰੂਰਤ ਹੈ, ਆਪਦੇ ਫਾਰਮ ਚੋਂ ਦੋ ਚਾਰ ਬੱਕਰੀਆਂ ਚੱਕ ਕੇ ਤੁਸੀਂ ਮੰਡੀ 'ਚ ਵੇਚ ਜਾਓ, ਠੀਕ ਹੈ।
ਹਾਂ ਜੀ, ਵੇਚ ਸਕਦੇ ਨੇ।
ਇਸ ਲਈ ਇਹ ਇੱਕ ਸਿਉਣਾ ਤਾਂ ਕਿਹਾ ਜਾਂਦਾ ਵੀ ਸਿਉਣਾ ਹੀ ਹੈ, ਕਿਉਂਕਿ ਸਿਉਣਾ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਜਦੋਂ ਮਰਜ਼ੀ ਵੇਚ ਲੈ।
ਹੂੰ ਜੋ ਮਰਜ਼ੀ ਵੇਚ ਲਈਏ।
ਉਸੇ ਤਰ੍ਹਾਂ ਬੱਕਰੀ ਆ ਵੀ ਇਹਨੂੰ ਜਦੋਂ ਮਰਜ਼ੀ ਵੇਚ ਲੈ, ਇੰਨਾ ਜ਼ਰੂਰ ਵੀ ਥੋੜ੍ਹਾ ਘੱਟ ਵੱਧ ਵਿਕ ਜੂ।
ਸਹੀ ਗੱਲ ਹੈ, ਸਹੀ ਗੱਲ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਹਾਂਜੀ ਹਾਂ।
ਲਓ ਜੀ ਬਾਈ ਜੀ, ਹੁਣ ਮੰਡੀ ਦਾ ਗੇੜਾ ਮਰਾਉਣੇ ਆ ਵੀ ਕੀ ਕੀ ਉਰੇ ਆਇਆ ਹੋਵੇਗਾ, ਠੀਕ ਹੈ ਜੀ, ਤੇ ਸਾਰੀ ਗੱਲਬਾਤ ਕਰਾਂਗੇ ਤੇ ਦਿਖਾਉਣਾ ਵੀ ਤੁਹਾਨੂੰ। ਦੇਖ ਸਕਦੇ ਹੋ ਬਾਈ, ਉਹਦੇ ਇਦਾਂ ਦੀਆਂ ਬੱਕਰੀਆਂ ਵੀ ਆਉਂਦੀਆਂ ਨੇ, ਵੱਡੀਆਂ ਵੱਡੀਆਂ ਬੱਕਰੀਆਂ ਦੇਖ ਸਕਦੇ ਹੋ, ਤੇ ਪੱਠਾਂ, ਬੱਕਰੇ, ਹਰੇਕ ਤਰ੍ਹਾਂ ਦਾ ਮਾਲ ਬਈ ਮੰਡੀ 'ਚ ਵਿਕਣ ਦੇ ਲਈ ਆਉਂਦਾ ਗਾ। ਕਾਟੂ ਮਾਲ ਵੀ ਬਈ ਤੁਸੀਂ ਖਰੀਦ ਸਕਦੇ ਹੋ ਨਾ, ਕਾਟੂ ਜਿਹਾ ਵੀ ਆਉਂਦਾ ਹੁੰਦਾ ਵਿੱਚ, ਜਿਵੇਂ ਇਹ ਆ, ਇਦਾਂ ਕਰਕੇ ਇੱਦਾਂ ਦਾ ਮਾਲ ਬਹੁਤ ਜ਼ਿਆਦਾ ਆਉਂਦਾ ਹੁੰਦਾ ਇਹਦਾ ਬਰੀਡਿੰਗ ਵਾਲਾ ਵੀ ਹੈ ਨਾ। ਲੌਂਗੋਵਾਲ Bakra Mandi ਬਈ ਤਿੰਨ ਤਿੰਨ ਛੱਬੀ ਤਰੀਕ ਦੀ ਹੁੰਦੀ ਹੈਗੀ, ਤੇ ਤੁਸੀਂ ਇੱਥੇ ਆ ਕੇ ਬਈ ਕੁਛ ਵੀ ਲੈ ਕੇ ਜਾ ਸਕਦੇ ਹੋ ਨਾ। ਤੇ ਰੁਜ਼ਗਾਰ ਦਾ ਇੱਕ ਕੀਤਾ ਗਾ ਗਰੀਬਾਂ ਵਾਸਤੇ ਖਾਸ ਕਰਕੇ ਨਾ, ਸੌਦੇ ਹੋ ਹੀ ਜਾਂਦੇ ਨੇ ਵਿੱਚ ਬਈ, ਤੇ ਗਰੀਬਾਂ ਵਾਸਤੇ ਵਧੀਆ ਧੰਦਾ ਬਈ, ਜੇ ਕੋਈ ਮੇਰਾ ਵੀਰ ਕਰਨਾ ਚਾਹੁੰਦਾ ਤਾਂ ਕਰ ਸਕਦਾ ਨਾ। ਤੇ ਲੌਂਗੋਵਾਲ ਮੰਡੀ ਬਈ ਜ਼ਰੂਰ ਆਇਆ ਕਰੋ ਤਿੰਨ ਤੇਰਾਂ ਤੇ ਛੱਬੀ ਤਰੀਕ ਨੂੰ, ਦੇਖ ਸਕਦੇ ਹੋ ਬਈ ਬਹੁਤ ਕੁਛ ਆਉਂਦਾ ਉਰੇ। ਤੇ ਬੱਚੇ ਦੇਖੋ ਤਾਂ ਕਰਕੇ ਸੋਹਣੇ ਸੋਹਣੇ ਬੱਚੇ। ਤੇ ਆਪਣਾ ਵੀਰੇ ਸੇ ਬਾਈ ਦਾ ਤੇ ਵੇ ਬਾਈ ਦਾ ਬਈ, ਦੇਖ ਸਕਦੇ ਪੱਠਾ ਕਿ ਕਿਵੇਂ, ਪੱਠਾ ਕੀ ਪੱਠਾ ਕੀ, ਸੋਹਣੀ ਪੱਠਾ ਨਾ, ਸਹੀ ਗੱਲ ਆ ਬਈ। ਲੈ ਵੀ ਚਲੋ ਬਾਈ। ਲਓ ਜੀ ਬਾਈ ਜੀ, ਬਾਬਾ ਜੀ ਆਏ ਨੇ, ਬਾਬਾ ਜੀ ਨਾਲ ਗੱਲਬਾਤ ਕਰ ਦਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਬਾ ਜੀ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਹੁਤ ਵਧੀਆ, ਬਹੁਤ ਵਧੀਆ ਜੀ।
ਠੀਕ ਆ ਜੀ। ਕਿੱਥੋਂ ਬਾਬਾ ਆਪਾਂ ਜੀ?
ਮੰਡੇਰ ਖੁਰਦ ਤੋਂ ਜੀ।
ਮੰਡੇਰ ਖੁਰਦ ਤੋਂ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬੱਕਰੀਆਂ ਦਾ ਕੰਮ ਕਰਦੇ ਨੂੰ?
ਬੱਕਰੀਆਂ ਬਹੁਤ ਟਾਈਮ ਹੋ ਗਿਆ, ਪਹਿਲਾਂ ਬਾਪੂ ਜੀ ਚਾਰਦੇ ਤੇ, ਹੁਣ ਸਾਡੀ ਉਮਰ ਦੇਖ ਲਓ ਕਿੰਨੀ ਹੋ ਗਈ।
ਅੱਛਾ ਜੀ, ਠੀਕ ਹੈ ਜੀ।
ਹਾਂ, ਟਰੇਡ 'ਤੇ।
ਆ ਟਰੈਕਟਰ ਤੇ ਲੈ ਕੇ ਆਏ ਹੋ?
ਹਾਂਜੀ ਜੀ, ਜ਼ਿਮੀਂਦਾਰ ਹਾਂ ਜੀ।
ਠੀਕ ਹੈ। ਜ਼ਿਮੀਂਦਾਰ ਹੋ ਕਿ ਕਿਵੇਂ, ਕੀ ਗੱਲ? ਜ਼ਿਮੀਂਦਾਰ ਹੋ, ਠੀਕ ਹੈ।
ਹਾਂਜੀ।
ਜ਼ਮੀਨ ਵੀ ਹੈਗੀ ਥੋੜੀ?
ਉਹ ਥੋੜ੍ਹੀ ਹੈ,
ਕਿੰਨੀ ਕੁ ਜੀ?
ਉਹ ਮੰਨ ਵੀ ਕਿੱਲਾ ਡੂਢ ਕਿੱਲਾ ਹੀ ਆ ਬਸ।
ਕਿੱਲਾ ਡੂਢ ਕਿੱਲਾ ਹੀ ਆ, ਠੀਕ ਆ।
ਹਾਂ, ਵੈਸੇ ਇਸ ਕਰਕੇ ਹੀ ਬੱਕਰੀਆਂ ਰੱਖੀਆਂ ਨੇ।
ਇਸੇ ਕਰਕੇ ਬੱਕਰੀਆਂ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਸੰਗ ਸ਼ਰਮ ਤਾਂ ਨਹੀਂ ਕੋਈ ਜ਼ਿਮੀਂਦਾਰ ਹੋਗੇ ਵੀ ਕਿਵੇਂ?
ਨਾ ਜੀ ਨਾ, ਨਾ ਭੋਰਾ ਨਹੀਂ।
ਪੂਰਾ ਨਹੀਂ ਹੈਗੀ,
ਮੈਂ ਦੇਖੋ ਜੀ, ਇਹ ਕੰਮ ਹੈ ਆਪਣਾ।
ਕੰਮ ਆ ਇਹ, ਸਹੀ ਗੱਲ ਆ।
ਹਾਂ, ਇਹ ਕਾਰੋਬਾਰ ਆਪਣਾ।
ਕਾਰੋਬਾਰ ਚਾਰ ਦਿਓ ਕਿ ਕਿਵੇਂ, ਕੀ ਗੱਲਬਾਤ ਆ?
ਚਾਰ ਦਿਆਂ ਜੀ, ਬਾਹਰੇ ਚਾਰ ਦਿਨ।
ਬਾਹਰੇ ਚਾਰ ਦਿਓ, ਪਾਲੀ ਹੈਗੇ, ਬੰਦੇ ਰੱਖੇ ਹੋਏ ਨੇ?
ਹਾਂ, ਪਾਲੀ ਹੈਗੀ ਚਾਰ।
ਆਪ ਵੀ ਜਾਂਦੇ ਹੋ?
ਨਾ ਜੀ, ਭਰਾ ਹੈ, ਆਪ ਭਰਾ ਹੈ ਮੇਰਾ ਮੈਥੋਂ ਛੋਟਾ।
ਅੱਛਾ, ਉਹ ਜਾਂਦਾ ਹੈ,
ਹਾਂਜੀ, ਹੋ ਜਾਂਦਾ। ਨਾਲ ਦੂਏ ਬੱਕਰੀਆਂ ਵਾਲੇ ਹੋਰ ਵੀ ਨੇ, ਝੌਰਾਂ ਦੇ ਮੁੰਡੇ ਨੇ।
ਹੋਰ ਵੀ ਨੇ। ਕਿੰਨੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ ਘਰੇ ਵੈਸੇ?
ਉਹ ਹੈਗੀਆਂ ਮੰਨੋ ਵੀ ਵੀਹ ਬਾਈ ਬਾਈ ਤਿੰਨ ਚਾਰ ਕੋਲੇ ਨੇ ਸਾਡੇ ਕੋਲ।
ਠੀਕ ਹੈ, ਚਾਰ ਭਾਈ ਹੋ ਗਏ,
ਨਾ ਜੀ, ਚਾਰ ਘਰਾਂ ਕੋਲ।
ਚਾਰ ਘਰਾਂ ਦੇ ਕੋਲੇ ਬਾਈ ਬਾਈ ਬੱਕਰੀਆਂ ਨੇ।
ਹਾਂ ਹਾਂ ਹਾਂ, ਵੱਧ ਘੱਟ।
ਠੀਕ ਆ, ਠੀਕ ਆ ਜੀ। ਖਾਸੀਆਂ ਬੱਕਰੀ ਰੱਖੀ ਬੈਠੇ ਫਿਰ ਤਾਂ, ਲਗਭਗ ਸੌ ਬੱਕਰੀ ਹੈਗੀ,
ਹਾਂਜੀ ਹਾਂ, ਹੈਗੀ ਜੀ, ਮੰਨੋ ਸੌ ਤੋਂ ਉੱਪਰ ਹੋ।
ਸੌ ਤੋਂ ਉੱਪਰ, ਬੱਚੇ ਬੁੱਚੇ ਪਾ ਕੇ ਸੌ ਬੱਕਰੀ ਹੋ ਜਾਂਦੇ।
ਹਾਂ ਜੀ ਹਾਂ।
ਠੀਕ ਆ।
ਹਾਂਜੀ।
ਅੱਜ ਕਿੰਨੀਆਂ ਲੈ ਕੇ ਆਏ ਹੋ ਉਰੇ?
ਅੱਜ ਇੱਥੇ ਜੀ ਹੈਗੇ ਅੱਠ ਨੌ।
ਨੌ।
ਆਪਾਂ ਦਿਖਾਈਏ ਬੱਕਰੀਆਂ ਨਾਲ ਨਾਲ ਗੱਲਾਂ ਬਾਤਾਂ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਆ ਜਾਓ।
ਲਓ ਜੀ, ਇਹਦੇ ਬਾਰੇ ਦੱਸੋ ਬਾਬਾ, ਕਹੀ ਜਿਹੀਆਂ ਬੱਕਰੀਆਂ ਹੁੰਦੀਆਂ ਨੇ ਆਪਣੇ ਕੋਲ ਘਰੇ?
ਹਾਂਜੀ, ਇਹ ਬੀਟਲ ਨੇ ਜੀ, ਬੀਟਲ, ਹਾਂ ਵਧੀਆ ਨੇ।
ਵਧੀਆ ਬੱਕਰੀ ਰੱਖਦੇ ਸਾਰੀਆਂ? ਲੈ ਵੀ ਇਹ ਬੱਕਰੀ ਕਿਵੇਂ ਹੈਗੀ?
ਹਾਂਜੀ,
ਗੱਬਣ ਗੁੱਬਣ ਸੂਈ ਹੋਈ ਆ।
ਇਹ ਸੂਈ ਹੋਈ ਹੈ,
ਕਿੰਨੇ ਬੱਚੇ ਨੇ?
ਦੋ ਬੱਚੇ ਨੇ ਇਹਦੇ।
ਲੈ ਵੀ ਦੋ ਬੱਚੇ ਨੇ, ਦੇਖ ਸਕਦੇ ਹੋਗੇ। ਇਹ ਕਿੰਨੇ ਸੂਏ ਬਾਬਾ? ਇਹ
ਇਹ ਪਹਿਲੇ ਹੀ ਹੈ।
ਪਹਿਲੇ ਹੀ ਆ।
ਹੂੰ।
ਠੀਕ ਆ। ਕੀ ਕੀ ਨੇ ਬੱਚੇ?
ਪੱਠ ਬੱਕਰਾ।
ਪੱਠ ਬੱਕਰਾ। ਕਿੰਨੇ ਰੁਪਏ ਦੀ ਵੇਚਣੀ ਇਹ?
ਹਾਂਜੀ, ਇਹ ਜੀ ਬਾਈ ਬਾਈ ਹਜ਼ਾਰ ਮੰਗਦੇ ਆ ਇਹਦਾ।
ਬਾਈ ਹਜ਼ਾਰ ਰੁਪਏ ਮੰਗਦੇ ਹੋ। ਲੈ ਵੀ ਬਾਈ ਹਜ਼ਾਰ ਰੁਪਏ ਮੰਗਦੇ ਨੇ, ਬਾਕੀ ਬਈ ਮੌਕੇ ਤੇ ਮਾਨ ਤਾਨ ਹੋ ਜਾਊਗਾ ਹਨਾ ਬਾਬਾ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਇਹ ਬੱਕਰੀ ਕਰਿਓ ਮਾੜੇ ਉਹਨਾਂ ਨੂੰ। ਇਹ ਕਿਵੇਂ ਆ ਬਾਬਾ?
ਇਹ ਵੀ ਸੂਈ ਹੈ।
ਇਹ ਵੀ ਸੂਈ ਹੋਈ ਐ। ਦੋ ਬੱਚੇ ਨੇ ਕਿ ਇੱਕ ਬੱਚਾ ਹੈ ਮਗਰ?
ਹਾਂਜੀ ਹਾਂਜੀ, ਇਹਦੇ ਮਗਰ ਇੱਕ ਹੈ।
ਇਹਦੇ ਮਗਰ ਇੱਕ ਆ। ਲੈ ਵੀ ਬੱਕਰੀ ਦੇਖ ਲਓ ਬਈ, ਛੋਟੀ ਜਿਹੀ ਬੱਕਰੀ ਆ ਪਰ ਹਨਾ। ਤੇ ਆਹ ਬੱਕਰੀ ਇਹ ਵੀ ਸੂਈ ਹੋਈ ਆ।
ਹਾਂਜੀ ਹਾਂਜੀ, ਇਹ ਇਹ ਵੀ ਸੂਈ ਹੈ।
ਠੀਕ ਆ, ਸਾਰੀ ਸੂਈਆਂ ਹੋਈਆਂ ਨਾ ਲਗਭਗ ਹਨਾ।
ਹਾਂ ਹਾਂ, ਇਹਦੇ ਮਗਰ ਇਹਦੇ ਮਗਰ ਦੋ ਨੇ, ਉਧਰਲੇ ਪਾਸੇ ਦੇਖ ਲਓ।
ਲੈ ਵੀ ਲੈ ਵੀ ਇਹ ਬੱਕਰੀ ਦੇ ਮਗਰ ਵੀ ਦੋ ਬੱਚੇ ਨੇ। ਇਹ ਕਿੰਨੇ ਕਿੰਨੇ ਰੁਪਈਆਂ ਦੀਆਂ?
ਇਹ ਤਾਂ ਉਨੇ ਮੁੱਲ ਦੀਆਂ ਨੇ।
ਆਹ ਤਾਂ ਉਨੇ ਮੁੱਲ ਦੀ ਨੇ।
ਅੱਛਾ, ਉਹਨੇ ਦੀ ਨੇ ਇਹ।
ਹਾਂ
ਲੈ ਵੀ ਆ ਜਾਓ, ਹੋਰ ਦਿਖਾਉਣੇ ਹੈਗੇ ਆਪਾਂ। ਬਾਬਾ ਜੀ ਕਹਿੰਦੇ ਵੀ ਚਾਰ ਦਿਆਂ ਬੱਕਰੀਆਂ ਸੀ। ਜ਼ਮੀਨ ਥੋੜੀ ਆ ਨਾ ਬਾਬਾ?
ਹਾਂ, ਥੋੜ੍ਹੀ ਕਰਕੇ ਤਾਂ ਇਹ ਰੱਖਿਆ ਹੈ।
ਜ਼ਮੀਨ ਠੀਕ ਆ। ਖੇਤੀ ਆਪ ਹੀ ਕਰਦੇ ਹੋ ਕਿ ਕਿਵੇਂ, ਕੀ ਗੱਲਬਾਤ?
ਉਹਨੇ ਥੋੜ੍ਹੀ ਆ ਜੀ ਖੇਤੀ, ਉਹ ਘਰ ਕੋਲ ਹੀ ਆ, ਵਿੱਚ ਹੀ ਜ਼ਮੀਨ ਦੇ ਘਰ ਹੈ, ਪਿੰਡ ਦੇ ਨਾਲ ਹੀ ਹੈ।
ਅੱਛਾ ਵਿੱਚ, ਅੱਛਾ ਵਿੱਚ ਹੀ ਕਰੀ ਜਾਂਦੇ ਨੇ ਕਿ ਇਹਨਾਂ ਵਾਸਤੇ ਬੀਜੀ ਜਾਂਦੇ ਕੁਝ ਨਾ ਕੁਝ?
ਹਾਂਜੀ, ਵਿੱਚ ਹੀ ਘਰ।
ਹੂੰ ਹਾਂ,
ਹਾਂ, ਕਿਵੇਂ ਮਰਜ਼ੀ ਲਾ ਲਓ ਜੀ, gavara da nira ਲਿਆ ਹੁਣ।
ਅੱਛਾ ਠੀਕ ਹੈ, nira ਲਿਆ।
ਹਾਂ
ਇਹ ਬੱਕਰੀ, ਇਹ ਵੱਡੀ ਆ ਬੱਕਰੀ।
ਹਾਂ, ਇਹ ਵੀ ਦੋ ਮੇਮਣੇ ਨੇ ਇਹਦੇ ਮਗਰ।
ਹਾਂ, ਇਹਦੇ ਮਗਰ ਦੋ ਮੇਮਣੇ। ਲੈ ਵੀ ਆਹ ਵੱਡੀ ਬੱਕਰੀ ਆ, ਦੇਖ ਸਕਦੇ ਹੋ, ਸ਼ੇਰੀ ਬੱਕਰੀ ਹੈਗੀ, ਦੋ ਮੇਮਣੇ ਨੇ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਆ ਦਸ ਦਿਨ ਹੀ ਹੋਏ
ਦਸ ਕੁ ਦਿਨ ਹੀ ਹੋਏ ਨੇ।
ਦਸ ਕੁ ਦਿਨ ਹੀ ਹੋਏ ਨੇ, ਦਸ ਕੁ ਦਿਨ ਹੀ ਹੋਏ ਨੇ।
ਸਾਰੀਆਂ ਨਹੀਂ, ਦਸ ਦਸ ਦਿਨ ਹੋਏ ਨੇ।
ਹਾਂ,
ਇਹ ਕਿੰਨੇ ਰੁਪਈਏ ਦੇ ਬਾਬਾ ਬੱਕਰੀ ਇਹ?
ਇਹ
ਇਹਦਾ ਵੀ ਬਾਈ ਹਜ਼ਾਰ ਹੀ ਆ, ਇਹਦਾ ਵੀ ਬਾਈ ਹਜ਼ਾਰ ਹੀ ਆ ਨਾ।
ਹਾਂਜੀ ਹਾਂ ਹਾਂਜੀ,
ਤੇ ਬਾਈ ਆਹ ਦੇਖ ਸਕਦੇ ਹੋਗੇ ਬੱਕਰੀਆਂ ਬਹੁਤ ਨੇ ਬਾਬਾ ਜੀ ਕੋਲੇ। ਇਹ ਸ਼ੇਰੀ ਬੱਕਰੀ, ਇਹਦੇ ਕਿੰਨੇ ਰੁਪਈਏ ਨੇ?
ਇੱਕੋ ਹੀ ਰੇਟ ਹੈ ਇਹਨਾਂ ਦਾ।
ਸਾਰੀਆਂ ਦਾ ਬਾਈ ਬਾਈ ਹਜ਼ਾਰ ਆ। ਲੈ ਵੀ ਕਿਹੜੀ ਮਰਜ਼ੀ ਫੜ ਲਓ, ਬਾਈ ਬਾਈ ਆ।
ਚਾਰ ਚਾਰ ਨੇ।
ਬੱਚੇ ਕਿੰਨੇ ਕਿੰਨੇ ਨੇ ਇਹਦੇ ਮਗਰ?
ਇਹਦੇ ਮਗਰ ਤਾਂ ਇੱਕ ਪੱਠ ਹੈ ਇਹਨਾਂ, ਇਹਦੇ ਮਗਰ ਦੋ ਦੋ ਨੇ, ਉਹਦੇ ਉਹਦੇ ਮਗਰ
ਇਹਦੇ ਮਗਰ ਇੱਕ ਪੱਠਾ, ਇਹਨਾਂ ਮਗਰ ਦੋ ਦੋ ਨੇ,
ਇਹਨਾਂ ਮਗਰ ਦੋ ਦੋ ਨੇ।
ਵੀ ਦੋ ਨੇ,
ਇਹਨਾਂ ਮਗਰ ਦੋ ਦੋ। ਲੈ ਵੀ ਦੋ ਦੋ ਬੱਚੇ ਵਾਲੀਆਂ ਬੱਕਰੀਆਂ ਨੇ ਬਾਈ ਬਾਈ ਹਜ਼ਾਰ ਰੁਪਏ ਨੂੰ ਹਨਾ। ਲੈ ਵੀ ਕਾਹ ਦੇ ਸਕਦੇ ਹੋ ਨਾ।
ਹਾਂਜੀ,
ਇਹਦੇ ਮਗਰ ਇੱਕ ਪੱਠ ਹੈਗੀ।
ਇਹ ਨਵੀਂ ਜੀ ਲੱਗਦੀ ਆ ਮੈਨੂੰ ਹਨਾ।
ਜਮੇ ਹੀ ਸਾਰੀ ਨਵੀਂ ਨੇ। ਇਹ ਤਾਂ ਪਹਿਲੇ
ਹਾਂ
ਇਹ ਸਾਰੇ।
ਸੂਏ ਆ, ਆਹ ਤੀਜੇ ਆ, ਉਹ ਦੂਜੇ ਨੇ।
ਹਾਂ, ਇਹ ਤੀਜੇ ਆ। ਅੱਛਾ, ਲੈ ਵੀ ਸਾਰੀਆਂ ਨਵੀਆਂ ਨੇ ਬੱਕਰੀਆਂ, ਦੇਖ ਸਕਦੇ ਹੋ ਕਿ ਨਾ, ਚੰਗੀਆਂ ਬੱਕਰੀਆਂ ਨੇ ਬਈ ਸਾਰੀਆਂ ਨਾ। ਬਾਬਾ ਜੀ ਆਏ ਨੇ, ਚਾਰਨ ਦਾ ਕੰਮ ਆਗਾ, ਬਾਕੀ ਵੇਚਦੇ ਰਹਿੰਦੇ ਨੇ ਹਨਾ।
ਹਾਂਜੀ ਹਾਂ ਹਾਂਜੀ ਹਾਂ।
ਘਰੇ ਲਗਭਗ ਬਾਬਾ ਜੀ ਕਹਿੰਦੇ ਵੀ ਸਾਡੇ ਕੋਲ ਸੌ ਬੱਕਰੀ ਹੋਊਗੀ, ਚਾਰ ਪੰਜ ਜਾਣੇ ਹੁੰਨੇ ਆਗੇ, ਚਾਰ ਦਿਆਂਗੇ ਸਾਰੇ ਮਿਲ ਕੇ। ਠੀਕ ਹੈ ਜੀ, ਇਹ ਵੀ ਦੇਖ ਸਕਦੇ ਹੋ। ਨੰਬਰ ਬੋਲ ਦਿਓ ਬਾਬਾ ਇੱਕ ਵਾਰੀ ਹਨਾ।
ਹੈਂ, ਨੰਬਰ ਮੈਂ ਬੋਲਣਾ ਅਠਾਨਵੇਂ ਇੱਕ ਸੌ ਬਵੰਜਾ
ਨੰਬਰ, ਹਾਂ,
ਹਾਂ ਜੀ, ਦੁਬਾਰੇ ਫਿਰ ਬੋਲੋ।
ਪੰਜਾਹ ਤਿੰਨ ਸੌ ਇਕਾਹਠ, ਅਠਾਨਵੇਂ ਇੱਕ ਸੌ ਬਵੰਜਾ ਪੰਜਾਹ ਤਿੰਨ ਸੌ ਇਕਾਹਠ।
ਹਾਂ, ਲੈ ਵੀ ਸੰਪਰਕ ਕਰ ਲਿਓ ਜੇ ਕਿਸੇ ਵੀ ਮੇਰੇ ਵੀਰ ਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਬੱਕਰੀ ਚਾਹੀਦੀ ਹੋਊਗੀ। ਠੀਕ ਹੈ ਬਾਬਾ, ਧੰਨਵਾਦ ਜੀ।
ਠੀਕ ਹੈ ਜੀ, ਠੀਕ ਹੈ ਜੀ।